ਖਿਮ ਸਾਹਿਬ ਨੇ ਜਿਹੜੀ ਸਟਰੈਟਜੀ ਬਣਾਈ ਹੈ ਜਿਵੇਂ ਉਸ ਵਕਤ ਵੀ ਮੈਂ ਕਿਹਾ ਸੀਗਾ ਕਿ ਜੇ ਪੰਜਾਬ ਦੀ ਧਰਤੀ ਤੇ ਕੋਈ ਵੀ ਕ੍ਰਾਈਮ ਹੋਊਗਾ ਅਸੀਂ ਭਾਰਤ ਦੇ ਹਰ ਕੋਨੇ ਤੋਂ ਜਾਂ ਦੇਸ਼ ਤੋਂ ਬਾਹਰ ਵੀ ਉਹ ਜਿਹੜੇ ਪਰਪੈਟਰੇਟਰ ਸਗੇ ਜਿਹੜੇ ਗੈਂਗਸਟਰਸ ਹੈਗੇ ਉਹਨਾਂ ਨੂੰ ਅਸੀਂ ਫੜ ਕੇ ਲਾਵਾਂਗੇ ਸੋ ਥੈਟ ਦੇ ਫੇਸ ਦੀ ਲਾ ਸੋ ਹੁਣ ਜਿਹੜਾ ਹੈਗਾ ਆਫਟਰ ਲੋਟ ਆਫ ਬ੍ਰੇਨਸਟਾਰਮਿੰਗ ਅਸੀਂ ਇੱਕ ਸਟਰੈਟਜੀ ਤਿਆਰ ਕੀਤੀ ਹੈਗੀ ਕਿ ਅੱਜ ਤੋਂ ਅਸੀਂ ਸੀਐਮ ਸਾਹਿਬ ਦੀ ਆਦੇਸ਼ਾ ਦੇ ਮੁਤਾਬਕ ਗੈਂਗਸਟਰਾਂ ਤੇ ਵਾਰ ਕਰ ਰਹੇ ਇੱਕ ਵਾਰ ਔਨ ਗੈਂਗਸਟਰਸ ਇਸ ਬੀਗ ਡਿਕਲੇਰਡ ਤੇ ਜਿਸ ਦੇ ਵਿੱਚ ਜਿਹੜੇ ਸਾਡੇ ਤਿੰਨ ਟੀਚੇ ਹੈਗੇ ਕਿ ਪੰਜਾਬ ਦੇ ਵਿੱਚ ਕੋਈ ਥਾਂ ਅਸੀਂ ਨਹੀਂ ਛੱਡਾਂਗੇ ਗੈਂਗਸਟਰਸ ਲਈ ਪੂਰੇ ਪੰਜਾਬ ਦੇ ਵਿੱਚ ਗੈਂਗਸਟਰ ਜਿਹੜੇ ਹੈਗੇ ਉਹਨਾਂ ਦਾ ਪੂਰਾ ਦਾ ਪੂਰਾ ਜਿਹੜਾ ਨੈਟਵਰਕ ਹੈਗਾ ਉਸ ਨੂੰ ਵਿਨਾਸ਼ਤ ਕੀਤਾ ਜਾਊਗਾ ਐਂਟਾਇਰ ਨੈਟਵਰਕ 윌 ਬੀ ਐਲੀਮੀਨੇਟਿਡ ਤੇ ਸਾਡਾ ਟੀਚਾ ਹੈਗਾ ਕਿ ਪੰਜਾਬ ਨੂੰ ਗੈਂਗਸਟਰ ਫਰੀ ਬਣਾਣਾ ਹੈ ਜਵੇਂ ਡਰਗ ਫਰੀ ਪੰਜਾਬ ਦਾ ਇੱਕ ਟੀਚਾ ਜਿਸ ਤੇ ਕਾਫੀ ਸਬਸਟੈਂਟਿਵ ਜਿਹੜੀ ਪ੍ਰੋਗਰੈਸ ਹੋ ਚੁੱਕੀ ਹੈਗੀ ਸੋ ਅੱਜ ਤੋਂ ਇਹ ਜਿਹੜੀ ਇਹ ਜਿਹੜਾ ਇਸ ਦੀ ਕੋਈ ਸਮਾਂ ਸੀਮਾ ਨਹੀਂ ਹੈਗੀ ਕਿਉਂਕਿ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਅਸੀਂ ਕੰਮ ਕਰਾਂਗੇ ਤੇ ਗੈਂਗਸਟਰਾਂ ਤੇ ਵਾਰ ਕਰਾਂਗੇ ਤੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈਗੇ ਕਿ ਉਹਨਾਂ ਦੇ ਡਿਸਕਸ਼ਨ ਤੋਂ ਬਾਅਦ ਅਸੀਂ ਮੈਪ ਕਰਕੇ ਜਿਹੜੇ 60 ਮੇਨ ਜਿਹੜੇ ਗੈਂਗਸਟਰਸ ਬਾਹਰ ਬੈਠੇ ਹੈਗੇ ਉਹਨਾਂ ਦੇ ਅਸੀਂ 1200 ਜਿਹੜੇ ਗੈਂਗਸਟਰ ਐਸੋਸੀਏਟਸ ਇੱਥੇ ਜਿਹੜੇ ਕ੍ਰਾਈਮਨਲ ਕੇਸਾਂ ਚ ਇਨਵੋਲਡ ਹੈਗੇ ਤੇ ਤਕਰੀਬਨ 600 ਉਨ੍ਹਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਐਕਟਿਵ ਕ੍ਰਿਮੀਨਲ ਐਕਟੀਵਿਟੀਆਂ ਦੇ ਵਿੱਚ ਇਨਵੋਲਵ ਹੈਗੇ ਉਹਨਾਂ ਨੂੰ ਮੈਪ ਕਰਕੇ ਅੱਜ ਐਜ਼ ਵੀ ਆਰ ਸਪੀਕਿੰਗ ਤੇ तकरीबन 12000 ਪੁਲਿਸ ਆਫਿਸਰਸ ਸਾਡੀ ਜਿਹੜੀ 2000 ਪੁਲਿਸ ਟੀਮਾਂ ਹੈਗੀਆਂ ਉਹ ਸਾਰੇ ਪੰਜਾਬ ਦੇ ਵਿੱਚ ਰੇਡ ਕਰ ਰਹੀ ਹੈ ਇਹ ਸਾਡਾ ਗੈਂਗਸਟਰਸ ਤੇ ਪਹਿਲਾ ਪ੍ਰਹਾਰ ਹੈਗਾ ਇਸ ਨੂੰ ਅਸੀਂ ਆਪਰੇਸ਼ਨ ਪ੍ਰਹਾਰ ਕਹਿ ਰਹੇ ਹੈਗੇ 72 ਆਵਰਸ ਦਾ ਇੱਕ ਕ੍ਰਿਸਪ ਆਪਰੇਸ਼ਨ ਹੈਗਾ ਜਿਸ ਦੇ ਵਿੱਚ 12000 ਪੁਲਿਸ ਆਫਿਸਰਸ ਇਨ ਜਿਹੜੇ ਹੈਗੇ ਇਨਵੋਲਵ ਹੈਗੇ ਇਨ ਰੇਡਿੰਗ ਇਸ ਤੋਂ ਬਾਅਦ ਇਹਨਾਂ ਨੂੰ thoroughly interrogate ਕੀਤਾ ਜਾਊਗਾ ਜਿਨ੍ਹਾਂ ਦੀ ਕੋਈ ਕ੍ਰਿਮినਲ ਇਨਵੋਲਮੈਂਟ ਹੈਗੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਮਾਨਯੋਗ ਅਦਾਲਤਾਂ ਚ ਪੇਸ਼ ਕੀਤਾ ਜਾਊਗਾ ਇਹ ਮੈਂ ਸਮਝਦਾ ਕਿ ਸਾਰੇ ਭਾਰਤ ਦੇ ਵਿੱਚ ਇਸ ਲੈਵਲ ਦਾ ਕਦੀ ਵੀ ਆਪਰੇਸ਼ਨ ਜਿਹੜਾ ਨਹੀਂ ਪਲਾਨ ਹੋਇਆ ਜਿੱਥੇ ਇਹਨੇ ਵੱਡੇ ਪੱਧਰ ਤੇ ਰੇਡਸ ਹੋ ਰਹੇ ਹਨ ਤੇ ਇਹਦੇ ਵੱਡੇ ਪੱਧਰ ਤੇ ਪੰਜਾਬ ਪੁਲਿਸ ਜਿਹੜੀ ਇਨਵੋਲਵ ਹੈਗੀ ਅਸੀਂ ਸਾਡਾ ਜਣਾ ਟੀਚਾ ਹੈਗਾ ਕਿ ਕੰਪਲੀਟ ਇਕੋਸਿਸਟਮ ਜਿਹੜਾ ਗੈਂਗਸਟਰイズਮ ਦਾ ਉਸ ਨੂੰ ਬਸਟ ਕਰਨਾ ਹੈਗਾ ਜਿਸ ਦੇ ਵਿੱਚ ਇਹਨਾਂ ਦੀ ਫਾਈਨਾਂਸਿੰਗ ਲੌਜਿਸਟਿਕਸ ਸੇਫ ਹਾਊਸਸ ਵੈਪਨ ਸਪਲਾਈ ਚੇਨਸ ਕਮਿਊਨੀਕੇਸ਼ਨ ਨੈਟਵਰਕਸ ਇਸ ਨੂੰ ਇੱਕ ਕੰਪਲੀਟ ਇਕੋਸਿਸਟਮ ਜਿਹੜਾ ਕ੍ਰਾਈਮ ਦਾ ਹੈਗਾ ਜਿਹੜਾ ਗੈਂਗਸਟਰਿਜ਼ਮ ਦਾ ਹੈਗਾ ਐਕਸਟ੍ਰੋਸ਼ਨਸ ਦਾ ਹੈਗਾ ਉਸ ਨੂੰ ਐਜ਼ ਅ ਐਜ਼ ਐਨ ਇਕੋਸਿਸਟਮ ਫਸਟ ਕੀਤਾ ਜਾਊਗਾ ਤੇ देयर विल बी जीरो ਟੋਲਰੈਂਸ ਫਾਰ ਐਡਰਸ ਐਂਡ ਐਬਟਰਸ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਗੈਂਗਸਟਰਸ ਬਾਹਰ ਬੈਠੇ ਹੈਗੇ ਉਹ ਆਪਣੇ ਆਪ ਨੂੰ ਮਹਿਫੂਜ਼ ਨਾ ਸਮਝਣ ਉਹਨਾਂ ਨੂੰ ਲਾਅ ਨੂੰ ਫੇਸ ਕਰਨਾ ਪਏਗਾ ਉਹਨਾਂ ਦੇ ਜਿਹੜੇ ਇੱਥੇ ਜਿਹੜੇ ਗੁਰਗੇ ਹੈਗੇ ਉਨਾ ਦੇ ਖਿਲਾਫ ਐਸ ਪਰ ਲਾ ਐਕਸ਼ਨ ਲਿਆ ਜਾਊਗਾ ਕੋਈ ਵੀ ਜਿਸ ਦੀ ਇਨਵੋਲਵਮੈਂਟ ਛੋਟੀ ਵੀ ਹੋਵੇ ਤੇ ਵੱਡੀ ਵੀ ਹੋਵੇ ਉਸ ਨੂੰ ਐਸ ਪਰ ਲਾ ਡੀਲ ਕੀਤਾ ਜਾਊਗਾ ਮੈਂ ਇਸ ਮੌਕੇ ਤੇ ਮੈਂ ਅਪੀਲ ਵੀ ਕਰਨਾ ਚਾਹਾਂਗਾ ਜਿਹੜਾ ਯੂਥ ਮਿਸ ਗਾਈਡਡ ਹੈਗਾ ਜੇ ਉਹ ਮੇਨਸਟ੍ਰੀਮ ਚ ਆਣਾ ਚਾਹੁੰਦਾ ਹੈਗਾ ਉਹ ਮੇਨਸਟ੍ਰੀਮ ਚ ਆ ਜਾਣ ਉਹਨਾਂ ਨਾਲ ਸਿੰਪੈਥੈਟਿਕ ਲੀਨिएंट ਟਰੀਟਮੈਂਟ ਕੀਤਾ ਜਾਊਗਾ ਬਟ ਅੱਜ ਤੋਂ ਬਾਅਦ ਜਿਹੜਾ ਵੀ ਕ੍ਰਾਈਮ ਦੇ ਵਿੱਚ ਇਨਵੋਲਵ ਹੈ ਉਸ ਦੇ ਖਿਲਾਫ ਐਪਰੋਪਰੀਏਟ ਲੀਗਲ ਐਕਸ਼ਨ ਹੋਊਗਾ